मेरे पास नाइन्टी प्लस नेशनल और इंटरनेशनल मेडल मेडल्स है और मेरे पास दो World Record है, एक वन मिनट में वन एक सौ अठारह किक्स मारने का और एक एक घंटा बीस मिनट का स्प्लिट एंड होल्ड का रिकॉर्ड है, जो कि चालीस मिनट का रिकॉर्ड था और मैंने उसको ब्रेक किया है।
ਮੈਂ ਤਿੰਨ ਇੰਟਰਨੈਸ਼ਨਲ ਮੈਚਸ ਖੇਡ ਚੁੱਕਿਆ ਵਾਂ। ਫਸਟ ਇਲੈਵਨਥ ਕਾਮਨਵੈਲਥ ਸਾਊਥ ਅਫਰੀਕਾ ਵਿੱਚ ਹੋਇਆ ਸੀ, ਉੱਥੇ ਮੇਰਾ ਸਿਲਵਰ ਮੈਡਲ ਆਇਆ। Second first Youth Asian South Asian Championship Sri Lanka ਵਿੱਚ ਹੋਈ ਸੀ, ਉੱਥੇ ਮੇਰਾ ਗੋਲਡ ਮੈਡਲ ਆਇਆ ਵਾ। ਤੇ ਹੁਣ ਰੀਸੈਂਟਲੀ ਚਾਈਨਾ ਵਿੱਚ ਹੋਈ ਸੀ Second Youth Asian Karate Championship, ਉੱਥੇ ਮੇਰਾ ਬ੍ਰੌਂਜ਼ ਮੈਡਲ ਆਇਆ ਵਾ।
ਸਰ, ਇਹਦੇ ਨਾਮ ਦੋ World Record ਨੇ ਜਿਹੜੇ ਕਿ ਅਸੀਂ ਗਿਨੀਸ ਵੀ ਅਪਲਾਈ ਕਰ ਚੁੱਕੇ ਹਾਂ, ਇੰਟਰਨੈਸ਼ਨਲ ਬੁੱਕਸ ਆਫ ਰਿਕਾਰਡ ਔਰ ਵਰਲਡ ਵਾਈਡ ਦੇ ਵਿੱਚ ਦਰਜ ਨੇ। ਇੱਕ ਮਿੰਟ ਦੇ ਵਿੱਚ ਇੱਕ ਸੌ ਅਠਾਰਾਂ ਕਿਕਸ ਤੇ ਇੱਕ ਘੰਟਾ ਵੀਹ ਮਿੰਟ ਦਾ ਸਪਲਿਟ ਐਂਡ ਹੋਲਡ, ਜੋ ਕਿ ਪੰਤਾਲੀ ਮਿੰਟਸ ਦਾ ਸ਼ਾਇਦ ਅਰਲੀਅਰ ਸੀਗਾ, ਜੋ ਕਿ ਬ੍ਰੇਕ ਕਰਕੇ ਇਹਨੇ ਇੱਕ ਘੰਟਾ ਵੀਹ ਮਿੰਟਸ ਦਾ ਬਣਾਇਆ ਜੀ।
मेरा नाम विभू भास्कर सेन है, मैं फिफ्थ क्लास में हूँ और मैं दस साल का हूँ। मैं लुधियाना पंजाब में रहता हूँ और मेरे को कराटे खेलते हुए साढ़े तीन साल हो चुके हैं और हाँ, मेरे को मेरे कोचेस है रवि सर और तोहिद सर। और अभी मैं कॉमनवेल्थ और एशियन मेडलिस्ट हूँ और और भी दुबई, श्रीलंका और मलेशिया जैसी जगह पे गया हुआ हूँ। मेरे पास नाइन्टी प्लस नेशनल और इंटरनेशनल मेडल मेडल्स है और मेरे पास दो World Record है, एक वन मिनट में वन एक सौ अठारह किक्स मारने का और एक एक घंटा बीस मिनट का स्प्लिट एंड होल्ड का रिकॉर्ड है, जो कि चालीस मिनट का रिकॉर्ड था और मैंने उसको ब्रेक किया है। अभी मैं, मेरा मेन टारगेट है ओलंपिक्स में मेडल लाना और पहले उससे पहले डब्ल्यू के एफ में वर्ल्ड कराटे फेडरेशन में मेडल लाना, गोल्ड मेडल लाना। और अभी मैं मैराथन रेस इक्कीस किलोमीटर का रिकॉर्ड तोड़ने की तैयारी कर रहा हूँ और मैं सुबह उठ के रनिंग पाँच पाँच किलोमीटर की रनिंग हमारी होती है। मेरे को रिकमेंडेशन संत माता बैतनी विद्यालय स्कूल से भी मिली है और अलग अलग M L A, D C, deputy commissioner और कमिश्नर, पुलिस कमिश्नर और बाकी एक्स एम एल ए उनसे भी मिली है रिकमेंडेशन लेटर। और बाल पुरस्कार, राष्ट्रीय बाल पुरस्कार के लिए रिकमेंडेशन लेटर मिली है।
कौन से पुरस्कार के लिए?
ਮੇਰਾ ਨਾਮ ਅਰਮਾਨ ਸਿੰਘ ਹੈ, ਮੈਂ ਲੁਧਿਆਣੇ ਵਿੱਚ ਰਹਿੰਦਾ ਵਾਂ। ਮੈਂ ਕਰਾਟੇ ਖੇਡਦਾ ਵਾਂ। ਮੈਂ ਤਿੰਨ ਇੰਟਰਨੈਸ਼ਨਲ ਮੈਚਸ ਖੇਡ ਚੁੱਕਿਆ ਵਾਂ। ਫਸਟ ਇਲੈਵਨਥ ਕਾਮਨਵੈਲਥ ਸਾਊਥ ਅਫਰੀਕਾ ਵਿੱਚ ਹੋਇਆ ਸੀ, ਉੱਥੇ ਮੇਰਾ ਸਿਲਵਰ ਮੈਡਲ ਆਇਆ। Second first Youth Asian South Asian Championship Sri Lanka ਵਿੱਚ ਹੋਈ ਸੀ, ਉੱਥੇ ਮੇਰਾ ਗੋਲਡ ਮੈਡਲ ਆਇਆ ਵਾ। ਤੇ ਹੁਣ ਰੀਸੈਂਟਲੀ ਚਾਈਨਾ ਵਿੱਚ ਹੋਈ ਸੀ Second Youth Asian Karate Championship, ਉੱਥੇ ਮੇਰਾ ਬ੍ਰੌਂਜ਼ ਮੈਡਲ ਆਇਆ ਵਾ। ਮੇਰਾ ਲੌਂਗੈਸਟ ਟਾਈਮ ਹੋਲਡਿੰਗ ਇਨ ਸੀਓਦਾਚੀ ਦਾ World Record ਆ, ਤੇਈ ਮਿੰਟ ਤਿੰਨ ਸੈਕਿੰਡ ਹੋਲਡ ਕੀਤਾ ਸੀ। ਤੇ ਮੇਨ ਟਾਰਗੇਟ ਦਾ ਸਾਡਾ ਓਲੰਪਿਕ ਗੋਲਡ ਮੈਡਲ ਆ। ਤੇ ਹੁਣ ਹੁਣ ਅਸੀਂ ਡਬਲਿਊ ਕੇ ਐਫ ਦੀ ਤਿਆਰੀ ਕਰ ਰਹੇ ਹਾਂ ਤੇ ਜਿਹੜਾ ਅਗਲੇ ਸਾਲ ਆ ਰਿਹਾ ਟਵੈਲਥ ਕਾਮਨਵੈਲਥ ਸਕਾਟਲੈਂਡ ਵਿੱਚ, ਉਹਦੀ ਤਿਆਰੀ ਚੱਲ ਰਹੀ ਆ।
ਸਰ, ਮੇਰਾ ਨਾਮ ਪ੍ਰਸ਼ਾਂਤ ਸਰੀਨ ਹੈ। ਅਸੀਂ ਰੁੜਕਾ ਵਿਲੇਜ ਦੇ ਵਿੱਚ ਰਹਿੰਦੇ ਹਾਂ ਜੀ, ਮੁੱਲਾਪੁਰ ਹੈ, ਲੁਧਿਆਣਾ ਦੇ ਵਿੱਚ ਹੈ।
ਤੇ ਅਸੀਂ ਛੋਟੇ ਜਿਹੇ ਟਾਊਨ ਤੋਂ ਬਿਲੋਂਗ ਕਰਦੇ ਹਾਂ ਤੇ ਬੱਚੇ ਸਾਡੇ ਵਿਭੂ ਭਾਸਕਰ ਸਰੀਨ ਮੇਰਾ ਸਨ ਹੈ ਜੀ, ਮੈਂ ਉਹਦਾ ਫਾਦਰ ਹਾਂ ਤੇ ਉਹਦੇ ਲਈ ਅਸੀਂ ਮਿਹਨਤ ਕਰ ਰਹੇ ਹਾਂ ਜੀ। ਇਹ ਬਾਲ ਪੁਰਸਕਾਰ ਲਈ ਵੀ ਨੋਮੀਨੇਟਿਡ ਹੈ। ਰੀਸੈਂਟਲੀ ਪੰਦਰਾਂ ਅਗਸਤ ਨੂੰ ਇਹ Asian Youth Asian Karate Championship 'ਚੋਂ ਬ੍ਰੌਂਜ਼ ਮੈਡਲ ਲੈ ਕੇ ਆਇਆ। ਇਹਦੀ ਕੈਟੇਗਰੀ ਡਿਫਾਈਨ ਹੋਈ ਸੀਗੀ ਜੀ ਬਾਰਾਂ ਕੇਜੀ, ਬਾਰਾਂ ਈਅਰ ਪੰਤਾਲੀ ਕੇਜੀ, ਜਦ ਕਿ ਇਹ ਹੈ ਜੀ ਦਸ ਸਾਲ ਦਾ ਤੇ ਅਪ ਟੂ ਪੈਂਤੀ ਕੇਜੀ ਦਾ। ਸਰ, ਇਹਦੇ ਨਾਮ ਦੋ World Record ਨੇ ਜਿਹੜੇ ਕਿ ਅਸੀਂ ਗਿਨੀਸ ਵੀ ਅਪਲਾਈ ਕਰ ਚੁੱਕੇ ਹਾਂ। ਇੰਟਰਨੈਸ਼ਨਲ ਬੁੱਕਸ ਆਫ ਰਿਕਾਰਡ ਔਰ ਵਰਲਡ ਵਾਈਡ ਦੇ ਵਿੱਚ ਦਰਜ ਨੇ। ਇੱਕ ਮਿੰਟ ਦੇ ਵਿੱਚ ਇੱਕ ਸੌ ਅਠਾਰਾਂ ਕਿਕਸ ਤੇ ਇੱਕ ਘੰਟਾ ਵੀਹ ਮਿੰਟ ਦਾ ਸਪਲਿਟ ਐਂਡ ਹੋਲਡ, ਜੋ ਕਿ ਪੰਤਾਲੀ ਮਿੰਟਸ ਦਾ ਸ਼ਾਇਦ ਅਰਲੀਅਰ ਸੀਗਾ, ਜੋ ਕਿ ਬ੍ਰੇਕ ਕਰਕੇ ਇਹਨੇ ਇੱਕ ਘੰਟਾ ਵੀਹ ਮਿੰਟਸ ਦਾ ਬਣਾਇਆ ਹੈ ਜੀ। ਸਰ, ਇਹ ਯੰਗੈਸਟ ਐਥਲੀਟ ਹੈ ਜੀ ਇਸ ਵੇਲੇ ਜੋ ਕਿ ਯੂਥ ਏਸ਼ੀਅਨ ਚੋਂ ਮੈਡਲ ਲਿਆਇਆ, ਕਾਮਨਵੈਲਥ ਚੋਂ ਲਿਆਇਆ। ਦੋ World Record ਨੇ, ਇੱਕ ਤਾਂ ਇਹੀ ਦਰਜ ਹੋ ਰਿਹਾ ਜੀ। ਥਰਡ ਅਸੀਂ ਇਹਦਾ ਹੁਣ ਇਸ ਵੇਲੇ ਮੈਰਾਥਨ ਦਾ ਬਣਾਉਣ ਦਾ ਸੋਚ ਰਹੇ ਹਾਂ ਜੀ, ਉਹ ਅਸੀਂ ਜਲਦ ਹੀ ਬਣਾਵਾਂਗੇ ਜੀ। ਸਰ, ਬਾਲ ਪੁਰਸਕਾਰ ਲਈ ਹਰ ਇੱਕ ਐਮਪੀ, ਐਮਐਲਏ, ਕੋਈ ਪਾਰਟੀ ਨਹੀਂ ਅਸੀਂ ਕਹਿੰਦੇ, ਹਰ ਪਾਰਟੀ ਨੇ, ਹਰ ਬੰਦੇ ਨੇ, ਚਾਹੇ ਉਹ ਮੌਜੂਦਾ ਨੇ ਚਾਹੇ ਸਾਬਕਾ ਨੇ, ਹਰ ਇੱਕ ਨੇ ਸਪੋਰਟ ਕੀਤੀ, ਹਰ ਇੱਕ ਨੇ ਰਿਕਮੈਂਡੇਸ਼ਨ ਲੈਟਰਸ ਦਿੱਤੀਆਂ ਤਾਂ ਕਿ ਇਹਨੂੰ ਪੰਜਾਬ ਦੇ ਵਿੱਚ ਬਾਲ ਪੁਰਸਕਾਰ ਆ ਸਕੇ। ਔਰ ਸਾਡੇ ਲਈ ਬਹੁਤ ਵੱਡੀ ਗਰਵ ਦੀ ਗੱਲ ਹੋਏਗੀ, ਪਹਿਲਾ ਬਾਲ ਪੁਰਸਕਾਰ ਪੰਜਾਬ ਦੇ ਵਿੱਚ ਆਏਗਾ ਔਰ ਪਹਿਲਾ ਕਰਾਟੇ ਦੇ ਲਈ ਇੰਡੀਆ ਦੇ ਵਿੱਚ ਆਏਗਾ।
ਮੇਰਾ ਨਾਮ ਜੀ ਤੋਹਿਦ ਅੰਸਾਰੀ ਹੈ ਜੀ, ਹੈਡ ਕੋਚ ਵਾਰੀਅਰ ਜਰਨੀ ਤੋਂ। ਅ, ਵਿਭੂ ਤੇ ਅਰਮਾਨ ਜੋ ਕਿ ਸਾਡੇ ਅਕੈਡਮੀ ਦੇ ਵਿੱਚ ਪ੍ਰੈਕਟਿਸ ਕਰਦੇ ਨੇ, ਇਹ ਬੱਚੇ recently Asian Youth Karate Championship ਦੇ ਵਿੱਚ ਬ੍ਰੌਂਜ਼ ਮੈਡਲ ਜਿੱਤ ਕੇ ਆਏ ਨੇ। ਜੇ ਮੈਂ ਗੱਲ ਕਰਾਂ ਵਿਭੂ ਦੀ, ਤੇ ਇਹ ਬੱਚਾ ਦਸ ਇਅਰਸ ਦੀ ਏਜ ਦੇ ਵਿੱਚ ਹੀ ਨੱਬੇ ਪਲੱਸ ਟੂਰਨਾਮੈਂਟਸ ਖੇਡ ਚੁੱਕਾ ਵਾ, ਨੈਸ਼ਨਲ ਤੇ ਇੰਟਰਨੈਸ਼ਨਲਸ, ਜਿਹਦੇ ਵਿੱਚ ਮੇਨ ਟੂਰਨਾਮੈਂਟ ਦੀ ਗੱਲ ਜੇ ਕਰਾਂ, eleventh Commonwealth Club Karate Championship ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਸਾਊਥ ਅਫਰੀਕਾ ਤੋਂ ਜਿੱਤ ਕੇ ਆਇਆ, ਸਾਊਥ ਏਸ਼ੀਆ, ਤੇ ਹੁਣ ਇਹ ਇਹਦੇ ਨਾਂ ਤੇ ਦੋ World Records ਵੀ ਨੇ, ਜੋ ਕਿ World Wide Book of Records ਤੇ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ ਦੇ ਬੁੱਕ ਦੇ ਵਿੱਚ ਜ਼ਿਕਰ ਹੈ, ਤੇ ਹੁਣ ਤੀਜਾ ਵੀ ਅਸੀਂ ਬਣਾਉਣ ਦੀ ਲਈ ਤਿਆਰੀ ਦੇ ਵਿੱਚ ਹਾਂ। ਤੇ ਇਹੋ ਜਿਹਾ ਇੱਕ ਪੰਜਾਬ ਦੇ ਵਿੱਚ ਇਕਲੌਤਾ ਬੱਚਾ ਹੈ ਤੇ ਇੰਡੀਆ ਵਿੱਚ ਪਹਿਲਾ ਇਹ ਕਰਾਟੇ ਦੇ ਵਿੱਚ ਇਹੋ ਜਿਹਾ ਬੱਚਾ ਹੋਏਗਾ ਜੋ ਕਿ ਪ੍ਰੈਜ਼ੀਡੈਂਟ ਅਵਾਰਡ ਯੂਥ ਲਈ, ਜੋ ਬ- ਬਹੁਤ ਹੀ ਪ੍ਰੈਸਟੀਜੀਅਸ ਅਵਾਰਡ ਹੈ, ਉਹ ਮੈਨੂੰ ਮਿਲਣ ਜਾ ਰਿਹਾ ਵਾ। ਨੋਮੀਨੇਟ ਕੀਤਾ ਹੋਇਆ ਸੀ ਪ੍ਰੈਜ਼ੀਡੈਂਟ ਅਵਾਰਡ ਲਈ, ਪ੍ਰਧਾਨ ਮੰਤਰੀ ਰਾਸ਼ਟਰ ਬਾਲ ਪੁਰਸਕਾਰ ਲਈ। ਅ, ਇੱਥੇ ਦੇ ਲੋਕਲਸ ਜਿਹੜੇ ਦੇ ਐਮਐਲਏਜ਼ ਨੇ, ਐਮਪੀਜ਼ ਨੇ, ਅ, ਸਾਰਿਆਂ ਵੱਲੋਂ ਰਿਕਮੈਂਡੇਸ਼ਨਸ ਲੈਟਰ ਮਿਲੇ ਆ, ਸਾਰਿਆਂ ਨੇ ਐਪਰੀਸ਼ੀਏਟ ਕੀਤਾ ਬੱਚੇ ਨੂੰ ਤੇ ਉਮੀਦ ਕਰਦੇ ਹਾਂ ਕਿ ਬੱਚੇ ਨੂੰ ਮਿਲੇਗਾ, ਪੰਜਾਬ ਦੇ ਆਏਗਾ ਜੀ ਪ੍ਰੈਜ਼ੀਡੈਂਟ ਅਵਾਰਡ। ਜੇ ਮੈਂ ਗੱਲ ਕਰਾਂ ਅਰਮਾਨ ਦੀ, ਅਰਮਾਨ ਵੀ sir second Asian Youth Karate Championship ਦੇ ਵਿੱਚ ਬ੍ਰੌਂਜ਼ ਮੈਡਲ ਜਿੱਤ ਕੇ ਆਇਆ ਜੀ ਤੇ ਲਾਸਟ ਈਅਰ ਸਾਊਥ ਏਸ਼ੀਅਨ ਦੇ ਵਿੱਚ ਗੋਲਡ ਮੈਡਲਿਸਟ ਰਿਹਾ। ਤੇ ਮੋਰ ਓਵਰ ਇਹ ਵੀ ਬਹੁਤ ਹੋਣਹਾਰ ਬੱਚਾ ਜੀ, ਬਹੁਤ ਵਧੀਆ ਟੂਰਨਾਮੈਂਟਸ ਇਹਨੇ ਵੀ ਕਰਦੇ ਕੀਤੇ ਹੋਏ ਆ ਤੇ ਇਹਦੇ ਵੀ ਨਾਮ ਇੱਕ World Record ਜ਼ਿਕਰ ਹੈ, ਜੋ ਕਿ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ ਦੇ ਵਿੱਚ ਰੈਕਗਨਾਈਜ਼ਡ ਹੈ ਜੀ। ਇਹਨੇ ਹਾਰਸ ਡਾਂਸ ਦੇ ਵਿੱਚ ਅ, ਮਤਲਬ ਰਿਕਾਰਡ ਬਣਾਇਆ, ਜੋ ਕਿ ਮਾਰਸ਼ਲ ਆਰਟ ਦੀ ਇੱਕ ਸਾਡੀ ਦਾਚੀਜ਼ ਹੁੰਦੀ ਨੇ। ਮਤਲਬ ਸਾਡੇ ਅਕੈਡਮੀ ਦੇ ਵਿੱਚ ਕਈ ਇਹੋ ਜਿਹੇ ਹੋਰ ਬੱਚੇ ਨੇ, ਬਹੁਤ ਵਧੀਆ ਪਰਫੋਰਮ ਕਰਦੇ ਨੇ। ਅਸੀਂ ਮਤਲਬ ਨੈਕਸਟ ਈਅਰ ਵੀ ਸਾਡੀ ਪੂਰੀ ਤਿਆਰੀ ਹੈ ਕਿ ਵਿਭੂ, ਅਰਮਾਨ ਦੇ ਨਾਲ ਨਾਲ ਹੋਰ ਬੱਚਿਆਂ ਨੂੰ ਵੀ ਇੰਟਰਨੈਸ਼ਨਲ ਟੂਰਨਾਮੈਂਟ ਦੇ ਵਿੱਚ ਖਿਡਾਈਏ। ਮਤਲਬ ਮੇਰੇ ਨਾਲ ਮੇਰੇ ਜਿਹੜੇ ਸੀਨੀਅਰ ਕੋਚ ਨੇ, ਰਵੀ ਸਰ ਨੇ, ਮਤਲਬ ਹੋਰ ਵੀ ਮਤਲਬ ਨੋਇਡਾ ਤੋਂ ਪ੍ਰਿੰਸ ਸਰ ਆਉਂਦੇ ਨੇ, ਮਤਲਬ ਟੀਮ ਆਫ ਕੋਚਿਸ ਨੇ ਜੋ ਕਿ ਸਾਰੇ ਅਸੀਂ ਲੱਗੇ ਹੋਏ ਹਾਂ। ਸਕੂਲ ਅਥਾਰਟੀ ਜੋ ਕਿ ਸੈਂਟ ਮਾਰਥਾ ਦੇ ਪ੍ਰਿੰਸੀਪਲ ਸਰ ਨੇ, ਉਹਨਾਂ ਵੱਲੋਂ ਬਹੁਤ ਸਾਨੂੰ ਸਪੋਰਟ ਹੈ। ਜਿਨ੍ਹਾਂ ਦੀ ਟ੍ਰੇਨਿੰਗ ਦੀ ਗੱਲ ਕਰਾਂ ਮੈਂ ਤੇ ਮਤਲਬ ਅੱਠ ਅੱਠ ਘੰਟੇ ਦੀ ਸਾਨੂੰ ਟ੍ਰੇਨਿੰਗ ਲਈ ਮਤਲਬ ਸਕੂਲੋਂ ਸਾਨੂੰ ਜਦੋਂ ਇੰਟਰਨੈਸ਼ਨਲ ਟੂਰਨਾਮੈਂਟਸ ਹੁੰਦੇ ਨੇ, ਸਾਨੂੰ ਬਹੁਤ ਵਧੀਆ ਇਹਦੇ ਸਪੋਰਟਸ ਮਿਲਦਾ ਵਾ ਕਿ ਛੁੱਟੀ ਮਿਲ ਜਾਂਦੀ ਹੈ ਬੱਚਿਆਂ ਨੂੰ ਟ੍ਰੇਨਿੰਗ ਕਰਾਉਣ ਦੇ ਲਈ। ਤੇ ਨੈਕਸਟ ਟਾਈਮ ਜੋ ਹੁਣ ਨੈਕਸਟ ਈਅਰ ਦਾ ਸਾਡਾ ਪਲਾਨ ਹੈ ਕਿ ਹੋਰ ਬੱਚਿਆਂ ਨੂੰ ਇੰਟਰਨੈਸ਼ਨਲ ਟੂਰਨਾਮੈਂਟ ਦੇ ਵਿੱਚ ਖਿਡਾਉਣਾ ਹੈ। ਲਾਸਟ ਈਅਰ ਜਦੋਂ ਇਹ ਬੱਚੇ ਗਏ ਸੀਗੇ ਆਪਣੇ ਏਸ਼ੀਅਨ ਦੇ ਵਿੱਚ, ਉਦੋਂ ਜੋ ਕਿ ਸਾਡੇ ਲੁਧਿਆਣਾ ਦੇ ਡੀ ਸੀ ਹਿਮਾਂਸ਼ੂ ਜੈਨ ਨੇ, ਉਹਨਾਂ ਵੱਲੋਂ ਏਅਰ ਟਿਕਟ ਸਪਾਂਸਰ ਕੀਤੇ ਗਏ ਸੀਗੇ। ਤੇ ਮਤਲਬ ਹੋਰ ਵੀ ਇਹੋ ਜਿਹੇ ਬੱਚੇ ਨੇ, ਮਤਲਬ ਬਹੁਤ ਵਧੀਆ ਕਰਦੇ ਨੇ, ਫਾਈਨੈਂਸ਼ੀਅਲੀ ਥੋੜ੍ਹੇ ਜਿਹੇ ਵੀਕ ਨੇ। ਪੰਜਾਬ ਸਰਕਾਰ ਜਿਵੇਂ ਲਾਸਟ ਟਾਈਮ ਸਾਨੂੰ ਉਹਨਾਂ ਨੇ ਹੈਲਪ ਕੀਤੀ ਹੈ, ਜੇ ਹੋਰ ਇੱਦਾਂ ਜਿਵੇਂ ਕਿ ਇਹ ਜਿੱਤ ਕੇ ਆਏ ਨੇ ਤੇ ਸਪੋਰਟਸ ਪਾਲਿਸੀ ਦੇ ਤਹਿਤ ਕੈਸ਼ ਅਵਾਰਡਸ ਜੋ ਇੰਟਰਨੈਸ਼ਨਲ ਟੂਰਨਾਮੈਂਟਸ ਦੇ ਇੰਟਰਨੈਸ਼ਨਲ ਐਥਲੀਟਸ ਨੂੰ ਮਿਲਦਾ ਹੈ, ਅਸੀਂ ਉਹਦੇ ਲਈ ਵੀ ਅਪਲਾਈ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਤੋਂ ਅਸੀਂ ਅਪੀਲ ਕਰਾਂਗੇ ਬੱਚਿਆਂ ਨੂੰ ਦਿੱਤਾ ਜਾਵੇ, ਜੋ ਕਿ ਇਹਨਾਂ ਦਾ ਬਣਦਾ ਹੱਕ ਹੈ ਤੇ ਬਣਦਾ ਸਨਮਾਨ ਹੈ। ਜੇ ਇਹੋ ਜਿਹਾ ਸਾਨੂੰ ਪੰਜਾਬ ਸਰਕਾਰ ਵੱਲੋਂ ਹੋਰ ਵੀ ਮਤਲਬ ਫਾਈਨੈਂਸ਼ੀਅਲੀ ਸਪੋਰਟ ਮਿਲ ਜੇ ਤੇ ਅਸੀਂ ਟ੍ਰੇਨਿੰਗ ਨੂੰ ਹੋਰ ਇਨਹਾਂਸ ਕਰ ਸਕੀਏ, ਹੋਰ ਵਧੀਆ ਟ੍ਰੇਨਿੰਗ ਕਰਾ ਸਕੀਏ, ਤਾਂ ਕਿ ਪੰਜਾਬ ਦੇ ਵਿੱਚ ਉਹ ਕਈ ਮਤਲਬ ਬਹੁਤ ਸਪੋਰਟਸ ਦੇ ਰਿਲੇਟਡ ਬਹੁਤ ਇਹੋ ਜਿਹੇ ਬੱਚੇ ਹੋਣਹਾਰ ਨੇ ਜੋ ਕਿ ਕਰ ਸਕਦੇ ਨੇ, ਬਟ ਉਹੀ ਥੋੜ੍ਹਾ ਜਿਹਾ ਫਾਈਨੈਂਸ਼ੀਅਲੀ ਵੀਕ ਹੋ ਮਤਲਬ ਕਾਰਨ ਕਿਤੇ ਨਾ ਕਿਤੇ ਰਹਿ ਜਾਂਦੇ ਨੇ। ਬਟ ਠੀਕ ਹੈ, ਜਦੋਂ ਪੰਜਾਬ ਸਰਕਾਰ ਸਾਨੂੰ ਸਾਡੀ ਅਪੀਲ ਨੂੰ ਜੇ ਪ੍ਰਵਾਨਗੀ ਦਿੰਦੀ ਹੈ ਤੇ ਜੇ ਸਾਨੂੰ ਅਪੀਲ ਕਰਦੀ ਹੈ ਐਕਸੈਪਟ ਤੇ ਸਾਨੂੰ ਫਾਈਨੈਂਸ਼ੀਅਲੀ ਹੈਲਪ ਕਰਦੀ ਹੈ, ਤਾਂ ਅਸੀਂ ਹੋਰ ਵੀ ਬੱਚਿਆਂ ਨੂੰ ਕਰਾ ਸਕਦੇ ਹਾਂ ਟ੍ਰੇਨਿੰਗ।